ਕਰਵਾਇਆ ਹੈ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਸਤਰ ਕੇਸੰ ਦਿਓ ਨਾ ਦੀਦਾਰੇ। ਉਹਨਾਂ ਨੇ ਆਖਿਆ ਕਲਗੀਧਰ ਪਾਤਸ਼ਾਹ ਜੀ ਨੇ ਆਗਿਆ ਕੀਤੀ, ਹੁਕਮ ਕੀਤਾ, ਗੁਰਮੁਖੋ ਜਿਹੜਾ ਸ਼ਸਤਰ ਤੇ ਕੇਸਾਂ ਤੋਂ ਬਿਨਾਂ ਹੋਵੇਗਾ ਮੈਂ ਉਹਨੂੰ ਆਪਣੇ ਦਰਸ਼ਨ ਨਹੀਂ ਦੇਵਾਂਗਾ, ਉਹ ਮੇਰੇ ਦਰਸ਼ਨ ਦਿਦਾਰੇ ਨਹੀਂ ਕਰ ਸਕਦਾ। ਇਹਦਾ ਮਤਲਬ ਇਹ ਹੈ ਕਿ ਕਿੰਨੀ ਵੱਡੀ ਮਹਾਨਤਾ ਸਤਿਗੁਰੂ ਜੀ ਨੇ ਕੇਸਾਂ ਦੀ ਵਰਣਨ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਔਰ ਕਿੰਨੇ ਇਹਦੇ ਪਰਥਾਏ ਆਪਾਂ ਨੂੰ ਬਚਨ ਮਹਾਰਾਜ ਜੀ ਦੇ ਮਿਲ ਜਾਣਗੇ, ਰਹਿਤਨਾਮਿਆਂ ਚੋਂ ਮਿਲ ਜਾਣਗੇ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਮਿਲ ਜਾਣਗੇ, ਦਸਮ ਦੀ ਬਾਣੀ ਚੋਂ ਮਿਲ ਜਾਣਗੇ। ਫਿਰ ਸ਼ਾਸਤਰਾਂ ਦੀ ਕਿੰਨੀ ਵੱਡੀ ਮਹਾਨਤਾ ਸਤਿਗੁਰੂ ਜੀ ਨੇ ਕਥਨ ਕੀਤੀ ਹੈ। ਉਹ ਤਾਂ ਕਹਿੰਦੇ ਨੇ ਜਹ ਹਮਾਰੇ ਪੀਰ ਸਾਹਿਬ ਸਰੋਹੀ ਸਹਿਤੀ, ਜਹ ਹਮਾਰੇ, ਉਹ ਕਹਿੰਦੇ ਪੀਰ ਆ ਸਾਡੇ ਗੁਰਮੁਖੋ ਸ਼ਾਸਤਰ। ਇਸ ਲਈ ਜਿਹੜਾ ਸ਼ਾਸਤਰ ਤੋਂ ਹੀਣਾ ਨਾ, ਇਹ ਇਹ ਗੁਰਮੁਖਾਂ ਦੇ ਬਚਨ ਨੇ ਭਈ ਸ਼ਾਸਤਰ ਕੋਲ ਨਾ ਹੋਵੇ ਸਿੱਖੀ ਸਰੂਪ ਦੀ ਤਾਂ ਭਲਾ ਗੱਲ ਹੀ ਕੀ ਕਰਨੀ। ਜਿਹੜਾ ਮਰਜ਼ੀ ਕੰਨੋਂ ਫੜ ਕੇ ਸਾਧ ਸੰਗਤ ਜਿਹੜੇ ਬੰਨੇ ਬੰਨੇ ਮਰਜ਼ੀ ਹੱਕ ਕੇ ਲਿਜਾ ਸਕਦਾ। ਬਾਈ ਬਾਈ ਹਜ਼ਾਰ ਤੱਕ ਇਸ ਦੇਸ਼ ਦੀਆਂ ਬਹੁ ਬੇਟੀਆਂ ਕਿਸ ਕਰਕੇ ਲੈ ਜਾਂਦੇ ਸੀ? ਉਹਨਾਂ ਦੇ ਕੋਈ ਦੋ ਦੋ ਸਿਰ ਨਹੀਂ ਸੀ, ਜਾਂ ਉਹਨਾਂ ਨੂੰ ਕੋਈ ਪ੍ਰਮਾਤਮਾ ਨੇ ਵੱਖਰੀ ਕਲਾ ਦੇ ਕੇ ਭੇਜਿਆ ਸੀ, ਜਾਂ ਉਹਨਾਂ ਦੀਆਂ ਚਾਰ ਚਾਰ ਬਾਹਾਂ ਸੀ ਵੀ ਇਸ ਕਰਕੇ ਲੈ ਜਾਂਦੇ। ਸਿਰਫ ਇਹ ਉਹਨਾਂ ਕੋਲੇ ਸ਼ਸਤਰ ਸੀ, ਦਲੇਰ ਸੀ, ਸ਼ਸਤਰ ਚਲਾਉਣਾ ਜਾਣਦੇ, ਬਾਕੀ ਸਾਰੀਆਂ ਭੇਡਾਂ ਬਣ ਕੇ ਸਿਰ ਨਵਾ ਲੈਂਦੇ ਸੀ। ਕੋਈ ਸ਼ਸਤਰ ਸਾਹਮਣੇ ਲੈ ਕੇ ਉਹਨਾਂ ਦੇ ਹਿੰਮਤ ਹੀ ਨਹੀਂ ਸੀ ਕਰਦਾ ਉਹਨਾਂ ਦੇ ਸਾਹਮਣੇ ਖੜਨ ਦੀ। ਇਹ ਤਾਂ ਕਲਗੀਧਰ ਪਾਤਸ਼ਾਹ ਜੀ ਨੇ ਖਾਲਸਾ ਪੈਦਾ ਕੀਤਾ ਤੇ ਸਾਧ ਸੰਗਤ ਜੀ ਫਿਰ ਇਸ ਖਾਲਸੇ ਨੇ ਉਹਨਾਂ ਦਾ ਰਾਹ ਰੋਕਿਆ ਔਰ ਉਹਨਾਂ ਨੂੰ ਕਹਿਣਾ ਪਿਆ। ਅਬਦਾਲੀ ਜਾਂਦਾ ਜਾਂਦਾ ਕਹਿ ਕੇ ਗਿਆ, ਜਦੋਂ ਉਹ ਲਾਹੌਰ ਦਾ ਸੂਬੇਦਾਰ ਤੈਨਾਤ ਕਰਕੇ ਉਹਨੇ ਕਿਹਾ ਇਹ ਕੌਣ ਲੋਕ ਹੈ, ਕਿਸੇ ਦੀ ਇੰਨੀ ਹਿੰਮਤ ਨਹੀਂ ਸੀ, ਮੈਂ ਕਿਹੜਾ ਪਹਿਲਾ ਹਮਲਾ ਕੀਤਾ ਵੀ ਮੇਰਾ ਰਸਤਾ ਰੋਕੇ ਕੋਈ, ਇਹ ਕੌਣ ਲੋਕ ਉੱਠ ਖੜੇ ਹੋਏ ਜਿਹੜੇ ਮੇਰਾ ਰਸਤਾ ਨਹੀਂ ਰੋਕਦੇ, ਇਹ ਮੇਰੇ ਕੋਲੋਂ ਵੀ ਖੋਹ ਕੇ ਲੈ ਗਏ ਨੇ। ਨਹੀਂ ਤੇ ਤੁਹਾਨੂੰ ਪਤਾ ਇੱਕ ਪ੍ਰਚਲਿਤ ਗੱਲ ਸੀ ਇੱਥੇ ਇਸ ਇਲਾਕੇ 'ਚ, ਇਸ ਧਰਤੀ ਤੇ, ਭਈ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਕਹਿੰਦੇ ਜੋ ਖਾ ਪੀ ਲਿਆ ਉਹੀ ਲਾਹੇ ਦਾ, ਜੇ ਬਾਕੀ ਤੇ ਖੋਹ ਕੇ ਲੈ ਹੀ ਜਾਣਾ ਉਹਨੇ, ਪਤਾ ਹੀ ਨਹੀਂ ਕਿਹੜੇ ਵੇਲੇ ਅਹਿਮਦ ਸ਼ਾਹ ਨੇ ਆ ਜਾਣਾ, ਉਹਨੇ ਖੋਹ ਕੇ ਲੈ ਜਾਣਾ। ਇਸ ਕਰਕੇ ਜੋ ਛਕਿਆ ਛਕਾਇਆ ਉਹੀ ਛਕ ਛਕਾਈ ਲਓ ਬਸ। ਇੰਨੀ ਗੁਲਾਮੀ ਹੱਡਾਂ 'ਚ ਸਾਧ ਸੰਗਤ ਜੀ ਘਰ ਕਰ ਚੁੱਕੀ ਸੀ। ਉਹ ਕਹਿੰਦੇ ਸੀ ਖੋਹ ਕੇ ਤੇ ਉਹਨੇ ਲੈ ਹੀ ਜਾਣਾ, ਫਿਰ ਕੀ ਕਰ ਸਕਦੇ ਹਾਂ ਆਪਾਂ। ਜਦ ਇਸ ਦੇਸ਼ ਦੀ ਇੱਜ਼ਤ ਲੈ ਜਾਂਦਾ ਸੀ ਉਹ, ਉਹਨੂੰ ਰੋਕਣ ਦੀ ਕਿਸੇ ਦੀ ਹਿੰਮਤ ਨਹੀਂ ਸੀ, ਤੇ ਬਾਕੀ ਪਿੱਛੇ ਕੀ ਰਹਿ ਗਿਆ। ਪਰ ਖਾਲਸੇ ਨੇ ਸਾਧ ਸੰਗਤ ਜੀ ਉਹਨੂੰ ਰੋਕਿਆ, ਉਹਦਾ ਰਸਤਾ ਰੋਕਿਆ, ਉਹਨੂੰ ਚੇਤੇ ਕਰਵਾ ਦਿੱਤਾ ਵੀ ਇਸ ਧਰਤੀ ਵੱਲ ਮੂੰਹ ਕਰੇਗਾ ਤੇ ਜ਼ਰੂਰ ਚੇਤੇ ਰੱਖੀ ਅਸੀਂ ਇੱਥੇ ਬੈਠੇ ਹਾਂ। ਤੇ ਉਹ ਜਾਂਦਾ ਜਾਂਦਾ ਕਹਿ ਗਿਆ ਸੀ ਵੀ ਜੇ ਇਹਨਾਂ ਦਾ ਖੁਰਾ ਖੋਜ ਤੂੰ ਖਤਮ ਨਾ ਕੀਤਾ, ਉਹ ਦਿਨ ਦੂਰ ਨਹੀਂ ਜਦੋਂ ਇਹ ਕੌਮ ਰਾਜ ਕਰੇਗੀ। ਇਸੇ ਕਰਕੇ ਹੱਥ ਧੋ ਕੇ ਆਪਣੇ ਪਿੱਛੇ ਪਏ ਨੇ ਸਾਰੇ ਲੋਕ, ਚਾਰ ਚਫੇਰਿਓਂ ਘੇਰਾ ਪਾਇਆ ਹੋਇਆ। ਪਰ ਫਿਰ ਵੀ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਇਹ ਕੌਮ ਚੜ੍ਹਦੀ ਕਲਾ 'ਚ ਔਰ ਦਿਖਾਈ ਦੇ ਰਹੀ ਹੈ। ਇਸ ਲਈ ਮਹਾਰਾਜ ਜੀ ਨੇ ਇਹ ਕਿਰਪਾ ਕੀਤੀ, ਭਾਈ ਇਹ ਜਿਹੜੇ ਸ਼ਸਤਰ ਹੈ ਨਾ, ਇਹ ਜਿਸ ਦੇ ਹੱਥ ਵਿੱਚ ਹੋਣਗੇ ਉਸੇ ਦੀ ਰੱਖਿਆ ਕਰਨਗੇ। ਸ਼ਸਤਰ ਆਪਣੇ ਕੋਲ ਹੈ ਤੇ ਉਨੀ ਦੇਰ ਸਾਧ ਸੰਗਤ ਜੀ ਆਪਣਾ ਸ਼ਸਤਰਾਂ ਦੇ ਜ਼ੋਰ ਤੇ ਹੀ ਰਾਜ ਕੀਤਾ ਜਾ ਸਕਦਾ, ਉਵੇਂ ਤਾਂ ਕੌਣ ਰਾਜ ਕਰਨ ਦਿੰਦਾ।
ਸਿਆਣਿਆਂ ਦੇ ਤਾਂ ਬਚਨ, ਉਹ ਕਹਿੰਦੇ ਨੇ ਹੱਥਾਂ ਬਾਝ ਕਰਾਰਿਆਂ ਵੈਰੀ ਨਾ ਹੋਣ ਮਿੱਤ। ਜਿੰਨੀ ਦੇਰ ਤੁਸੀਂ ਕਰਾਰੇ ਹੱਥ ਵੈਰੀ ਨੂੰ ਨਹੀਂ ਵਿਖਾਵੋਗੇ, ਉਹ ਕਿਤੇ ਮਿੱਤਰ ਬਣਨ ਲੱਗਾ? ਕਦੇ ਨਹੀਂ ਬਣਨ ਲੱਗਾ। ਇਸ ਲਈ ਮਹਾਰਾਜ ਜੀ ਨੇ ਸਾਧ ਸੰਗਤ ਜੀ ਨਿਰਾਲੀ ਕੌਮ ਥਾਪ ਦਿੱਤੀ, ਜਿਹੜੀ ਸੰਤ ਵੀ ਹੈ ਔਰ ਸਿਪਾਹੀ ਵੀ। ਸੰਤ ਉਦੋਂ ਹੈ ਜਦੋਂ ਇਹ ਨਿਤਨੇਮ ਕਰਕੇ ਕਹਿੰਦੇ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਦੋਂ ਇਹ ਸੰਤ ਹੈ। ਇਹ ਨਾਮ ਆਪ ਜਪਦੇ ਲੇਕਿਨ ਭਲਾ ਸਰਬੱਤ ਦਾ ਮੰਗਦੇ ਆ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਪਰ ਜਦੋਂ ਇਹਨਾਂ ਨੂੰ ਬੈਠਿਆਂ ਨੂੰ ਸਾਧ ਸੰਗਤ ਜੀ ਕੋਈ ਸਤਾਵੇਗਾ, ਕੋਈ ਮਜਲੂਮਾਂ ਤੇ ਜ਼ੁਲਮ ਕਰੇਗਾ, ਜਦੋਂ ਨਿਤਾਣਿਆਂ ਦੇ ਉੱਪਰ ਸਾਧ ਸੰਗਤ ਜੀ ਕੋਈ ਆਪਣਾ ਤਾਣ ਜ਼ਬਰਦਸਤੀ ਵਿਖਾਵੇਗਾ, ਤੇ ਫਿਰ ਇਹ ਇਕੱਲੀ ਮਾਲਾ ਫੇਰਨ ਨਹੀਂ ਜਾਣਦੇ, ਮਾਲਾ ਪਾ ਲੈਣਗੇ ਉਸ ਵੇਲੇ ਜੇਬ ਵਿੱਚ। ਜਿਵੇਂ ਬਾਬਾ ਦੀਪ ਸਿੰਘ ਜੀ ਨੇ ਕਲਮ ਰੱਖ ਦਿੱਤੀ ਇੱਕ ਪਾਸੇ ਤੇ ਅਠਾਰਾਂ ਸੇਰ ਦੇ ਖੰਡੇ ਨੂੰ ਹੱਥ ਪਾ ਲਿਆ ਫਿਰ ਉਸ ਜਥੇਦਾਰ ਨੇ, ਜਿਨ੍ਹਾਂ ਦੇ ਨਗਰ ਵਿੱਚ ਇਸ ਵੇਲੇ ਆਪਾਂ ਬੈਠੇ। ਉਸ ਵੇਲੇ ਫਿਰ ਕਲਮ ਉਹਨਾਂ ਨੇ ਰੱਖ ਦਿੱਤੀ ਸੀ ਜਿਸ ਨਾਲ ਬਾਣੀ ਲਿਖਦੇ ਸੀ। ਫਿਰ ਉਹਨਾਂ ਖੰਡਾ ਫੇਰਿਆ ਔਰ ਕਿਵੇਂ ਅੰਮ੍ਰਿਤਸਰ ਦੀ ਪਵਿੱਤਰਤਾ ਉਹਨਾਂ ਨੇ ਬਹਾਲ ਕੀਤੀ, ਆਪ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਇਸ ਲਈ ਉਸ ਵੇਲੇ ਇਹ ਸਿਪਾਹੀ ਹੈ ਜ਼ੁਲਮ ਨੂੰ ਰੋਕਣ ਵਾਸਤੇ।